ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਕਿਹੜਾ ਆਂਟੀ? ਮੈਂ ਕਹਿੰਦਾ ਜੰਗੀ ਰਾਣਾ ਜੀ।
ਜੰਗੀ ਰਾਣਾ ਜੀ।
ਜੰਗੀ ਰਾਣਾ ਪਹੁੰਚੇ ਸੀ ਜੀ ਤੇ ਤੁਹਾਨੂੰ ਫਾਰਮ ਦਿਖਾਵਾਂਗੇ ਜੀ, ਤੇ ਵੀਡੀਓ ਦੇ ਐਂਡ ਤੱਕ ਜਰੂਰ ਜੁੜੇ ਰਹੋ ਜੀ। ਅੱਜ ਆਪਣਾ ਗਿੱਦੜਬਾਹੇ ਦਾ ਟੂਰ ਸੀਗਾ। ਜਿਵੇਂ ਤੁਹਾਨੂੰ ਪਤਾ ਵੀ ਆਪਾਂ ਪੰਜਾਬ ਦਾ ਟੂਰ ਕਰਦੇ ਆ ਜੀ, ਹਰੇਕ ਜ਼ਿਲ੍ਹੇ ਦਾ, ਹਰੇਕ ਏਰੀਏ ਦਾ ਜੀ। ਤੇ ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਤੁਸੀਂ ਮੇਰੇ ਨੰਬਰ ਅਠਾਨਵੇਂ ਇੱਕ ਅੱਠ ਪੰਜ ਤਿੰਨ ਚਾਰ ਜ਼ੀਰੋ ਛੇ ਛੇ ਤੇ ਹੈਲੋ ਲਿਖ ਕੇ ਆਪਦੇ ਏਰੀਏ ਦਾ ਨਾਮ ਲਿਖ ਕੇ ਭੇਜਦੇ ਆ ਜੀ। ਆਂਟੀ ਜੀ ਵੀ ਮੰਨ ਲਓ ਟੂਰ 'ਚ ਆਪਣੇ 'ਚ ਐਡ ਸੀਗੇ ਜੀ। ਅੱਜ ਇੱਧਰ ਦਾ ਟੂਰ ਸੀਗਾ ਤੇ ਆਪਾਂ ਇੱਧਰ ਆਏ ਸੀ ਜੀ। ਬਹੁਤ ਇੰਟਰਸਟਿੰਗ ਸਟੋਰੀ ਆ ਜੀ ਤੇ ਜਰੂਰ ਸੁਣਿਓ ਜੀ। ਸੱਤਾਂ ਮੱਝਾਂ ਤੋਂ ਸ਼ੁਰੂ ਕਰਕੇ ਕੰਮ ਪੌਣੇ ਦੋ ਸਾਲਾਂ 'ਚ ਤੁਹਾਨੂੰ ਦਿਖਾਵਾਂਗੇ ਵੀ ਕਿੰਨੇ ਕੁ ਕਾਮਯਾਬ ਹੋਏ ਆ ਜੀ। ਤੇ ਬਹੁਤ ਸੋਹਣਾ ਡੇਅਰੀ ਫਾਰਮ ਤਿਆਰ ਕੀਤਾ ਹੋਇਆ ਜੀ। ਉੱਪਰ ਜਿਵੇਂ ਸਰਕਾਨਾ ਚੱਲ ਰਿਹਾ ਜੀ ਉਵੇਂ ਹੀ ਪਾਇਆ, ਤੁਹਾਨੂੰ ਪਤਾ ਜੀ, ਤੇ ਬਾਹਰ ਥਾਂ ਖੁੱਲਾ ਜੀ, ਖੇਤ 'ਚ ਬੈਠੇ ਆ। ਠੀਕ ਆ, ਸਾਰਾ ਪੁੱਛਾਂਗੇ ਵੀ ਕੀ ਪਾਉਣੇ ਆ ਜੀ। ਬਹੁਤ ਨੌਲੇਜ ਮਿਲੂਗੀ ਵੀਡੀਓ ਤੋਂ। ਸਾਰੀ ਵੀਡੀਓ ਧਿਆਨ ਨਾਲ ਸੁਣਿਓ ਜੇ, ਸਕਿਪ ਨਾ ਕਰਿਓ ਜੇ। ਮੈਂ ਹਰੇਕ ਵੀਡੀਓ 'ਚ ਹੀ ਪਹਿਲੀ ਗੱਲ ਤਾਂ ਨੌਲੇਜ ਆਪਣੀ 'ਚ ਮਿਲਦੀ ਹੈ, ਪਰ ਜਰੂਰ ਦੇਖਿਓ ਜੀ ਸਾਰੀ ਵੀਡੀਓ। ਆਪਾਂ ਜਿਹੜੇ ਖਾਸ ਕੰਮ ਲਈ ਆਏ ਸੀਗੇ ਜੀ, ਉਹ ਇਹਨਾਂ ਦੇ ਬਸ ਇੱਕ ਆ ਵੈੜ ਰਿਪੀਟਰ ਹੈ ਜੀ। ਸਾਰਾ ਫਾਰਮ ਓਕੇ ਹੈ ਜੀ, ਕੋਈ ਦਿੱਕਤ ਨਹੀਂ ਜੀ। ਗਾਵਾਂ ਇਹਨਾਂ ਦੇ ਤਿੰਨ ਹੀ ਹੈ, ਸਿਰਫ ਇਹਨਾਂ ਨੇ ਬੱਚਿਆਂ ਨੂੰ ਦੁੱਧ ਪਿਆਉਣ ਲਈ ਰੱਖੀਆਂ। ਖਾਸ ਕਰ ਜ਼ਿਆਦਾਤਰ ਕੰਮ ਇਹ ਮੱਝਾਂ ਦਾ ਹੀ ਕਰਦੇ ਆ ਜੀ, ਗਾਵਾਂ ਦਾ ਇਹ ਦੁੱਧ ਪਾਉਂਦੇ ਨਹੀਂ, ਬਸ ਇਕੱਲੇ ਬੱਚਿਆਂ ਵਾਸਤੇ ਕੱਟੇ। ਸਭ ਤੋਂ ਮੇਨ ਗੱਲ ਤੁਸੀਂ ਦੇਖੋ ਜੀ ਵੀ ਅੱਜ ਤੱਕ ਇੱਕ ਵੀ ਬੱਚਾ ਐਕਸਪਾਇਰ ਨਹੀਂ ਹੋਇਆਗਾ ਕੋਈ ਮੱਝ ਦਾ, ਇੱਕ ਵੀ ਬੱਚਾ। ਆ ਵੀ ਇਹ ਕਹਿੰਦੇ ਵੀ ਮੱਝ ਅਸੀਂ ਲੈ ਕੇ ਆਂਦੀ ਸੀ, ਬਹੁਤ ਕਮਜ਼ੋਰ ਸੀ ਕੱਟਾ। ਇੱਕ ਤੁਹਾਨੂੰ ਕੱਟੀ ਦਿਖਾਵਾਂਗੇ, ਇੱਕ ਦਿਨ ਦੀ ਦੀ ਉਹਦੀ ਮਾਂ ਮਰ ਗਈ ਸੀ ਜੀ, ਭਾਰ ਕੱਢ ਗਈ ਸੀਗੀ, ਤੇ ਉਹ ਕੱਟੀ ਦੋ ਸੌ ਗ੍ਰਾਮ ਦੁੱਧ ਤੇ ਪਿਆ ਕੇ ਇਹਨਾਂ ਨੇ ਅੱਜ ਪਾਲੀ ਆ। ਬਹੁਤ ਸੋਹਣੀ ਸਿਹਤ ਆ ਜੀ ਉਹਦੀ। ਸਾਰੀ ਤੁਹਾਨੂੰ ਜਿਹੜੀ ਇਹਨਾਂ ਕੋਲੇ ਬਰੀਡ ਤਿਆਰ ਹੋਈ ਆ ਉਹ ਦਿਖਾਵਾਂਗੇ ਜੀ। ਪਹਿਲਾਂ ਤੁਸੀਂ ਮੱਝਾਂ ਦੇਖ ਸਕਦੇ ਆ ਜੀ। ਆ ਪਹਿਲੀ ਮੱਝ ਦੇਖੋ ਤੁਸੀਂ, ਇਹ ਵੀਹ ਕਿਲੋ ਦੇ ਸਤਾਰਾਂ ਅਠਾਰਾਂ ਕਿਲੋ ਦੇ ਕਰੀਬ ਦੁੱਧ ਦਿੰਦੀ ਹੈ ਜੀ। ਇੱਕ ਗੱਲ ਹੋਰ ਦੱਸਦੇ ਆ ਵੀ ਪੰਦਰਾਂ ਕਿਲੋ ਤੋਂ ਘੱਟ ਕੋਈ ਮੱਝ ਨਹੀਂ ਤੇ ਵੀਹ ਪਲੱਸ ਤੋਂ ਹੈ ਨਹੀਂ ਜੀ। ਵੀਹ ਵੀਹ ਤੱਕ, ਪੰਦਰਾਂ ਤੋਂ ਵੀਹ ਦੇ ਵਿੱਚ ਵਿੱਚ ਹੀ ਹੈ ਜਿਹੜੀਆਂ ਮੱਝਾਂ ਹੈਗੀਆਂ। ਤੇ ਦੁੱਧ ਦਾ ਰੇਟ ਇਹਨਾਂ ਨੂੰ ਸੱਤਰ ਤੋਂ ਪੈਂਹਠ ਰੁਪਏ ਪੈ ਰਿਹਾ ਜੀ। ਗਿੱਦੜਬਾਹੇ ਤੇ ਬਠਿੰਡੇ 'ਚ ਦੁੱਧ ਪਾਉਂਦੇ ਆ ਇਹ, ਠੀਕ ਹੈ ਜੀ। ਤੇ ਕਿੰਨਾ ਟਾਈਮ ਹੋਇਆ ਆਂਟੀ ਆਪਾਂ ਨੂੰ ਕੰਮ ਸ਼ੁਰੂ ਕੀਤੇ ਨੂੰ ਜੀ?
ਪੌਣੇ ਦੋ ਸਾਲ ਹੋ ਗਏ।
ਪੌਣੇ ਦੋ ਸਾਲ ਜੀ ਹੈ।
ਹਾਂਜੀ।
ਕਿੰਨੇ ਪਸ਼ੂਆਂ ਤੋਂ ਸ਼ੁਰੂ ਕੀਤਾ ਸੀ?
ਆਪਾਂ ਪਹਿਲਾਂ ਤਾਂ ਮੰਨ ਕੇ ਚਲੋ ਸੱਤ, ਇੱਕ ਝੋਟੀ ਲਿਆਂਦੀ ਜੀ। ਉਸ ਹਾਂਜੀ, ਪੰਦਰਾਂ ਹਜ਼ਾਰ।
ਇੱਕ ਝੋਟੀ ਲਿਆਂਦੀ ਸੀ, ਠੀਕ ਹੈ ਜੀ। ਆਹ ਹੈ ਨਾ ਜੀ, ਤੁਸੀਂ ਇਹੀ ਦੱਸੀ ਹੈ ਨਾ, ਆਹ ਝੋਟੀ, ਹਾਂਜੀ।
ਆਹ ਵਾਲੀ ਝੋਟੀ ਲਿਆਂਦੀ ਸੀ। ਹਾਂਜੀ।
ਤੇ ਉਸ ਤੋਂ ਬਾਅਦ ਜੀ
ਫਿਰ ਆਹ ਮੱਝ ਤੇ ਝੋਟੀ ਲਿਆਂਦੀ ਜੀ।
ਮੱਝ ਤੇ ਝੋਟੀ ਜੀ। ਇਹ ਮੰਨ ਕੇ ਚੱਲੋ ਇਹਨਾਂ ਦੇ ਗਵਾਂਢ ਤੋਂ ਵੇਖ ਕੇ ਝੋਟੀ ਤੇ ਘੱਟੋ ਘੱਟ ਚਾਰ ਪੰਜ ਥਾਵਾਂ ਤੇ ਜਾ ਕੇ ਫੇਰ ਇਹਨਾਂ ਕੋਲ ਹੀ ਆਈ ਹੈ ਜੀ। ਇਹਨਾਂ ਦੀ ਮੰਨ ਕੇ ਚੱਲੋ ਇਹ ਰੁਚੀ ਸੀ ਵੀ ਇਹ ਪਸ਼ੂ ਆਪਾਂ ਖਰੀਦਣਾ, ਤੇ ਪੰਜਵੀਂ ਥਾਂ ਵੇਖ ਕੇ ਇਹਨਾਂ ਦੇ ਘਰੇ ਆਈ ਹੈ ਜੀ ਇਹ ਮੱਝ ਤੇ ਆਹ ਝੋਟੀ ਜੀ। ਉਸ ਤੋਂ ਬਾਅਦ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ ਜੀ, ਅੱਜ ਤਾਂ ਮੰਨ ਲਓ ਹਰੇਕ ਪਸ਼ੂ ਬਰੀਡ ਦਾ ਜੀ, ਠੀਕ ਹੈ। ਤੇ ਦੁੱਧ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੰਨਾ ਪਾ ਰਹੇ ਆ, ਕਿੰਨਾ ਖਰਚਾ ਕਰ ਰਹੇ ਆ, ਕਿੰਨੇ ਪੈਸੇ ਬਚ ਰਹੇ ਆ ਜੀ। ਸਾਰੇ ਤੁਹਾਨੂੰ ਉਧਰਲੇ ਡੰਗਰ ਵੀ ਦਿਖਾਵਾਂਗੇ ਜਿਹੜੇ ਇਹਨਾਂ ਦੇ ਮੰਨ ਲਓ ਮੱਝਾਂ ਤੋਂ ਝੋਟੀਆਂ ਤਿਆਰ ਹੋਈਆਂ ਜੀ। ਕੱਟਾ ਸਿਰਫ ਇਹਨਾਂ ਕੋਲੇ ਇੱਕ ਹੀ ਹੈ ਜੀ, ਜ਼ਿਆਦਾਤਰ ਕੱਟੀਆਂ ਹੀ ਆ ਰਹੀਆਂ। ਚਲੋ ਪ੍ਰਮਾਤਮਾ ਜਦੋਂ ਕਿਸੇ ਨੂੰ ਕਾਮਯਾਬ ਕਰਦਾ ਜੀ, ਠੀਕ ਹੈ, ਹਰੇਕ ਪਾਸੋਂ ਹੀ ਫਿਰ ਰੱਬ ਸੁਣਦਾ ਹਨਾ। ਤੇ ਤੁਹਾਨੂੰ ਦੱਸਾਂਗੇ ਤੇ ਆਂਟੀ ਨਾਲ ਕਰਾਂਗੇ ਗੱਲ ਜੀ ਵੀ ਕਿੰਨਾ ਦੁੱਧ ਪਾਉਂਦੇ ਆ, ਕੀ ਬਚਦਾ ਜੀ। ਦੁੱਧ ਕਿੰਨਾ ਪਾ ਰਹੇ ਆ ਜੀ ਆਪਾਂ ਤੇ ਕਿਹੜੇ ਹਿਸਾਬ ਨਾਲ ਪਾਉਣੇ ਆ?
ਹੁਣ ਬਠਿੰਡੇ ਸੱਤਰ ਰੁਪਏ ਹੈ ਜੀ, ਗਿੱਦੜਵੇ ਪੈਂਹਠ ਰੁਪਏ ਹੈ ਜੀ, ਤੇ ਆਪਣਾ ਪਿੰਡ ਵੀ ਪੈਂਹਠ ਰੁਪਏ ਚੱਲਦਾ ਜੀ।
ਹਾਂਜੀ, ਠੀਕ ਹੈ ਜੀ। ਪਿੰਡ ਵੀ ਬੈਠ ਆ ਜੀ। ਕਿੰਨਾ ਦੁੱਧ ਪਾ ਰਹੇ ਆ ਜੀ ਹੁਣ ਹੁਣ ਇਸ ਟਾਈਮ?
ਹਾਂਜੀ, ਹੁਣ ਇਸ ਟਾਈਮ ਆਪਣਾ ਡੇਢ ਕੁਆਂਟਲ ਦੁੱਧ ਚੱਲਦਾ ਜੀ।
ਆ ਮੰਨ ਲਓ ਵੱਧ ਤੋਂ ਵੱਧ ਆਪਾਂ ਕਿੰਨਾ ਦੁੱਧ ਪਾਇਆ ਜੀ?
ਉਹ ਆਪਣਾ ਵੀ ਡੇਢ ਕੁਆਂਟਲ ਤੋਂ ਉੱਪਰ ਵੀ ਜਾ ਵੜਦਾ ਜੀ।
ਉੱਪਰ ਵੀ ਜਾ। ਹੁਣ ਜਿਵੇਂ ਤੁਸੀਂ ਕਹਿੰਦੇ ਮੱਝਾਂ ਸੂਣ ਵਾਲੀਆਂ ਨਾ ਜੀ, ਤੇ ਰਿਪੀਟ ਬਰੀਡਿੰਗ ਵਾਲੀ ਕੋਈ ਸਮੱਸਿਆ ਨਹੀਂ, ਕੱਲੀ ਇਹ ਵਹਿੜ ਹੀ ਆ ਨਾ ਜੀ।
ਮੱਝਾਂ ਸੂਣ ਵਾਲੀਆਂ ਜੀ। ਨਹੀਂ, ਕੱਲੀ ਵੈੜ ਹੀ ਹੈ ਜੀ।
ਮੰਨ ਲਓ ਸਕਸੈਸ ਆ ਪ੍ਰਮਾਤਮਾ ਦੀ ਕਿਰਪਾ ਨਾਲ ਫਾਰਮ।
ਹਾਂਜੀ ਹਾਂਜੀ, ਵਾਹਿਗੁਰੂ ਦੀ ਕਿਰਪਾ ਹੈ।
ਠੀਕ ਹੈ ਜੀ। ਮੰਨ ਤੇ ਕਿੰਨਾ ਟਾਈਮ ਹੋ ਗਿਆ ਜੀ? ਪੌਣੇ ਦੋ ਸਾਲ ਹੋ ਗਏ ਤੁਹਾਨੂੰ।
ਪੌਣੇ ਦੋ ਸਾਲ ਹੋ ਗਏ।
ਇਹਨਾਂ ਚੋਂ ਖਰੀਦੇ ਪਸ਼ੂ ਕਿੰਨੇ ਕੁ ਆ ਜੀ? ਕਿੰਨੇ ਕੁ ਪੈਸੇ ਤੁਸੀਂ ਕੋਲੋਂ ਲਾਏ ਆ?
ਵੈਸੇ ਅਸੀਂ ਤਾਂ ਕਰਿਆ ਸਾਰੇ ਖਰੀਦੇ ਹੀ ਆ ਵੀਰੇ। ਕੇਰਾ ਸੱਤ ਪਸ਼ੂ ਲਏ ਸੀ ਵੀਰੇ।
ਅੱਛਾ, ਸਾਰੇ ਖਰੀਦੇ। ਅੱਛਾ ਜੀ।
ਉਸ ਤੋਂ ਬਾਅਦ ਚ ਜਿਵੇਂ ਕੋਈ ਚੱਲਦਾ, ਜਿਵੇਂ ਦੁੱਧ ਦੱਧ ਚੋਂ ਕੁਛ ਕੱਢ ਲੈਂਦੇ, ਕੁਛ ਖੇਤੀ ਖੂਤੀ ਚੋਂ ਕੱਢ ਕੇ, ਫਿਰ ਬਸ ਪਸ਼ੂ ਵੱਧਦੇ ਵੱਧਦੇ ਕਰੇ।
ਇਸ ਟਾਈਮ ਤੇ ਤੁਹਾਨੂੰ ਕਿੰਨੀ ਇਨਕਮ ਹੈ ਜੀ ਦੁੱਧ ਚੋਂ?
ਦੁੱਧ ਚੋਂ ਮੰਨ ਕੇ ਸਾਢੇ ਕੁ ਤਿੰਨ ਲੱਖ ਰੁਪਏ ਦਾ ਦੁੱਧ ਪੈ ਜਾਂਦਾ ਜੀ।
ਠੀਕ ਹੈ ਜੀ। ਤੇ ਬਚਦਾ ਕਿੰਨਾ ਜੀ? ਕੱਟੀਆਂ ਕੁੱਟੀਆਂ ਸਾਰਾ ਖਰਚਾ ਕੱਢ ਕੇ ਜੀ
ਉਹ ਤਾਂ ਅੱਧੋ ਅੱਧੀ ਉਹ ਤਾਂ ਕੱਟੀਆਂ ਕੁੱਟੀਆਂ ਦਾ ਲੱਖ ਸਵਾ ਲੱਖ ਰੁਪਇਆ ਵੱਜ ਜਾਂਦਾ ਮਹੀਨੇ ਦਾ।
ਲੱਖ ਸਵਾ ਲੱਖ ਬਚ ਜਾਂਦਾ ਜੀ ਹੈ।
ਹਾਂਜੀ ਹਾਂਜੀ
ਠੀਕ ਹੈ ਜੀ। ਕਿਵੇਂ ਤਰਕੀਬ ਆਈ ਜੀ ਇਹ ਕੰਮ ਸ਼ੁਰੂ ਕਰਨ ਦੀ? ਤੁਸੀਂ ਆਪ ਆਪਦੇ ਤੋਂ ਪੱਧਰ ਤੇ ਕੀਤਾ ਜੀ ਇਹ ਕੰਮ?
ਹਾਂਜੀ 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 ਹਾਂਜੀ।
ਤੁਸੀਂ ਕੀਤਾ ਹੈ। ਜਿਵੇਂ ਬਾਈ ਜੀ ਦਾ ਤਾਂ ਮਿੱਟੀ ਦਾ ਕੰਮ ਸੀ ਹਨਾ।
ਇਹਨਾਂ ਦਾ ਮਿੱਟੀ ਦਾ ਕੰਮ ਸੀ, ਖੇਤੀ ਦਾ ਕੰਮ ਸੀ।
ਠੀਕ ਹੈ ਜੀ,
ਇਹ ਮੈਨੂੰ ਆਪ ਨੂੰ ਸ਼ੌਂਕ ਸੀਗਾ ਵੀ ਮੈਂ ਘਰੇ ਵਿਹਲੀ ਰਹਿੰਦੀ, ਮੈਂ ਕੋਈ ਨਾ ਕੋਈ ਕੰਮ ਚਲਾਵਾਂ।
ਕੰਮ ਚਲਾ ਦੇ। ਹਾਂ ਠੀਕ ਹੈ ਜੀ।
ਹਾਂਜੀ।
ਹੁਣ ਤੁਸੀਂ ਹਜੇ ਹੋਰ ਵਧਾਉਣਾ ਜੀ ਕਿ ਇੱਥੇ ਬਸ ਇੰਨੇ ਪਸ਼ੂ ਬਹੁਤ ਹੈ?
ਨਹੀਂ, ਪਰਮਾਤਮਾ ਦੀ ਕਿਰਪਾ ਨਾਲ ਸ਼ੌਂਕ ਤਾਂ ਇਹੀ ਹੈ ਵੀ ਘੱਟ ਤੋਂ ਘੱਟ ਮੈਂ ਸੌ ਮੱਝ ਕਰਾਂ ਜੀ।
ਸੌ ਮੱਝ ਕਰੋ ਜੀ।
ਹਾਂਜੀ, ਗਾਂ ਵਾਹਿਗੁਰੂ ਵਾਹਿਗੁਰੂ ਦੀ ਕਿਰਪਾ ਜੀ।
ਠੀਕ ਹੈ ਵੀ ਸੌ ਮੱਝ ਘੱਟੋ ਘੱਟ ਕਰੋ ਜੀ। ਤੇ ਦੁੱਧ ਦੀ ਵਧੀਆ ਡਿਮਾਂਡ ਆ ਜੀ ਆਪਣੇ ਦੀ।
ਹਾਂਜੀ, ਦੁੱਧ ਵਧੀਆ ਸਰ।
ਤੁਸੀਂ ਖੋਏ ਦੀ ਵੀ ਗੱਲ ਕਰ ਰਹੇ ਸੀ, ਆਪਾਂ ਖੋਆ।
ਖੋਆ ਵੀ ਵੇਚਦੇ, ਸਰਦੀ ਦੇ ਵਿੱਚ ਖੋਆ ਕੱਢ ਕੇ ਵੇਚਦੇ ਆ ਵੀਰੇ।
ਹਾਂਜੀ।
ਤੇ ਮੰਨ ਕੇ ਚਲੋ ਘਿਓ ਬਾਰਾਂ ਮਹੀਨੇ ਤੀਹ ਦਿਨ ਹੀ ਚੱਲਦਾ ਜੀ।
ਅੱਛਾ, ਜੇ ਘਿਓ ਲੈਣਾ ਤਾਂ ਕੋਈ ਸੰਪਰਕ ਕਰ ਸਕਦਾ ਤੁਹਾਡੇ ਨਾਲ ਜਦੋਂ ਮਰਜ਼ੀ ਜੀ ਹੈ।
ਹਾਂਜੀ ਹਾਂਜੀ ਹਾਂਜੀ, ਜਦੋਂ ਮਰਜ਼ੀ ਜੀ।
ਹਰ ਟਾਈਮ ਘਿਓ ਅਵੇਲੇਬਲ ਆ ਜੀ।
ਹਰ ਹਰ ਟਾਈਮ, ਹਰ ਟਾਈਮ।
ਕੀ ਰੇਟ ਘਿਓ ਦਿੰਦੇ ਆ ਤੇ ਖੋਆ ਜੀ?
ਹਜ਼ਾਰ ਹਜ਼ਾਰ ਰੁਪਏ ਦਿੰਦੇ ਆ ਜੀ ਘਿਓ।
ਹਜ਼ਾਰ ਰੁਪਏ ਘਿਓ ਤੇ ਖੋਆ ਜੀ।
ਹਾਂਜੀ, ਖੋਆ ਛੇ ਸੌ ਰੁਪਏ ਕਿਲੋ ਜੀ, ਫਿੱਕਾ ਖੋਆ ਪੰਜ ਸੌ ਰੁਪਏ ਜੀ।
ਚਲੋ ਉਹ ਤਾਂ ਗਾਂ ਸਿਆਲ ਚ ਆਉਣਾ ਹੈ ਜੀ। ਅੱਛਾ ਅੱਛਾ, ਉਹ ਪੰਜ ਸੌ ਹੈ ਜੀ।
ਹਾਂਜੀ।
ਮੰਨ ਕੇ ਜਦੋਂ ਸੋਨੂੰ ਕੀ ਲੱਗਦਾ ਵੀ ਦੁੱਧ 'ਚ ਫਾਇਦਾ ਹੈ ਕਿ ਪ੍ਰੋਡਕਟ ਬਣਾ ਕੇ ਵੇਚਣ 'ਚ ਫਾਇਦਾ ਜੀ?
ਅਹ ਵੈਸੇ ਵੀ ਦੁੱਧ ਨਾਲ ਉਹ ਦੁੱਧ ਇਸ ਕੰਮ 'ਚ ਹੀ।
ਪ੍ਰੋਡਕਟ ਬਣਾ ਕੇ ਫਾਇਦਾ ਹੈ ਨਾ ਜੀ, ਜਿਵੇਂ ਘਿਓ ਆ ਜਾਂ ਖੋਆ ਤੁਸੀਂ ਕਹਿੰਦੇ ਆ।
ਹਾਂਜੀ ਹਾਂਜੀ, ਵਿੱਚ ਹੀ। ਹਾਂਜੀ ਹਾਂਜੀ
ਫਿਰ ਖੋਆ ਤੁਸੀਂ ਸਿਆਲ 'ਚ ਉਦੋਂ ਤਾਂ ਇੱਕ ਤਾਂ ਚਲੋ ਖੋਆ ਲੱਗਦਾ ਹੀ ਸਿਆਲ 'ਚ ਹੀ, ਇੱਕ ਫਿਰ ਉਦੋਂ ਦੁੱਧ ਜ਼ਿਆਦਾ ਹੁੰਦਾ ਹੋਊਗਾ ਨਾ।
ਹਾਂਜੀ ਹਾਂਜੀ, ਦੁੱਧ ਦੁੱਧ ਜ਼ਿਆਦਾ ਹੁੰਦਾ ਜੀ।
ਠੀਕ ਆ। ਵੈਸੇ ਤੁਹਾਨੂੰ ਗਾਂ ਮੱਝਾਂ 'ਚ ਫਾਇਦਾ ਜੀ, ਗਾਵਾਂ 'ਚ ਨਹੀਂ ਕਦੇ ਕੋਈ ਸ਼ੌਕ ਹੈ ਨਹੀਂ ਗਾਵਾਂ ਦਾ?
ਨਹੀਂ, ਗਾਵਾਂ ਦਾ ਸ਼ੌਂਕ ਘੱਟ ਹੈ ਜੀ।
ਨਹੀਂ ਸ਼ੌਕ ਜੀ ਹੈ।
ਨਹੀਂ ਸ਼ੌਂਕ।
ਇਹ ਵੀ ਦੋ ਗਾਵਾਂ ਸ਼ਾਇਦ ਤੁਸੀਂ ਰਿਪੀਟਰ ਹੀ ਲਈਆਂ ਜੀ ਹਨਾ।
ਹਾਂਜੀ ਹਾਂਜੀ,
ਅੱਛਾ, ਤੇ ਆਪਣੇ ਕੋਲੇ ਆ ਕੇ ਗੱਭਣ ਹੋ ਗਈਆਂ ਜੀ ਹੈ।
ਗੱਬਣ ਹੋ ਗਈਆਂ ਜੀ। ਤਿੰਨੇ ਗਾਵਾਂ, ਤਿੰਨ ਸੀ ਜੀ ਮੇਰੇ ਕੋਲੇ। ਇੱਕ ਇਹ ਇਹਦੀ ਮਾਂ ਸੀ ਜਿਹੜੀ, ਉਹ ਵੀ ਬਣੀ ਨਹੀਂ ਸੀ ਜੀ।
ਅੱਛਾ ਜੀ, ਠੀਕ ਹੈ ਜੀ।
ਉਹ ਵੀ ਮੈਂ ਅਠੱਤੀ ਹਜ਼ਾਰ ਦੀ ਲੈ ਕੇ ਹੁਣ ਅੱਸੀ ਹਜ਼ਾਰ ਦੀ ਵੇਚਤੀ।
ਅੱਛਾ, ਅੱਸੀ ਹਜ਼ਾਰ ਦੀ ਵੇਚ।
ਹਾਂਜੀ, ਉਹ ਵੀ ਆਪਦੇ ਭਾਈ ਨੂੰ ਦੇਤੀ, ਨਹੀਂ ਨੱਬੇ ਤੋਂ ਘੱਟ ਨਹੀਂ ਦੇਣੀ ਸੀ ਜੀ।
ਠੀਕ ਹੈ ਜੀ। ਤੇ ਉਹ ਦੋ ਗਾਂ। ਠੀਕ ਹੈ ਜੀ, ਠੀਕ ਹੈ। ਤੇ ਮੱਝਾਂ ਹੁਣ ਤੱਕ ਕੋਈ ਆਪਾਂ ਘਰੇਲੂ ਕੋਈ ਮੱਝ ਵੇਚੀ ਹੈ ਜੀ ਇੰਨੀਆਂ ਚੋਂ ਕੋਈ ਹਜੇ ਤੱਕ ਲੈ ਹੀ ਰਹੇ ਆ?
ਨਹੀਂ ਵੀ ਵੇਚ ਦਿੰਦੇ ਆ ਜੀ, ਜਿਵੇਂ ਕੋਈ ਸੱਜਰ ਮੱਝ ਕਈ ਵਾਰੀ ਜ਼ਿਆਦਾ ਪਸ਼ੂ ਹੋ ਜਾਂਦੇ, ਵੇਚ ਦਿੰਦੇ ਆ ਜੀ।
ਹਾਂਜੀ
ਤੇ ਵਿੱਚੋਂ ਗਾਂ ਤੋਕੜ ਮੱਝ ਲੈ ਲੈਂਦੇ, ਉਹ ਜਿਹੇ ਹਿਸਾਬ ਨਾਲ ਲੈ ਲੈਂਦੇ ਆ ਵੀ ਜਿਵੇਂ ਦੁੱਧ ਦੀ ਆਪਾਂ ਨੂੰ ਗਾਂ ਘਟੂਗਾ ਤੇ ਫਿਰ ਉਹ ਵੀ ਤੋਕੜ ਮੱਝ ਨਾਲ ਲਾ ਤੋਕੜ ਮੱਝ ਨਾਲ।
ਹਾਂਜੀ, ਠੀਕ ਹੈ, ਠੀਕ ਹੈ ਜੀ। ਦੁੱਧ ਦਾ ਸਿਸਟਮ ਰੱਖਦੇ ਆ ਆਪਦਾ, ਤੇ ਬੱਚਾ ਨਹੀਂ ਵੇਚਿਆ ਅੱਜ ਤੱਕ ਕੋਈ ਵੀ, ਤੇ ਨਾ ਹੀ ਮਰਨ ਦਿੱਤਾ ਹਨਾ ਜੀ।
ਹਾਂਜੀ, ਦੁੱਧ ਦਾ ਸਿਸਟਮ। ਨਹੀਂ ਜੀ, ਨਹੀਂ ਜੀ।
ਠੀਕ ਹੈ ਜੀ। ਫਿਰ ਇਹ ਇਹਦੇ ਵਾਸਤੇ ਤੁਸੀਂ ਪਾਉਣੇ ਕੀ ਹੈ ਜੀ ਇਹਨਾਂ ਨੂੰ? ਜਿਵੇਂ ਤੁਸੀਂ ਗਰਮੀ ਤੋਂ ਦੱਸ ਰਹੇ ਸੀਗੇ, ਜਾਂ ਸੂਣ ਵਾਲੀਆਂ ਮੱਝਾਂ ਨੂੰ ਜਾਂ ਕੱਟੀਆਂ ਨੂੰ ਤੁਸੀਂ ਕੀ ਖੁਰਾਕ ਪਾਉਣੇ ਆ ਜੀ?
ਕੱਟੀਆਂ ਨੂੰ ਮੰਨ ਕੇ ਚੱਲੋ ਵੀ ਊਂ ਤਾਂ ਅਸੀਂ
ਕੱਟੀਆਂ ਆਪਾਂ ਵੈਸੇ ਉੱਧਰ ਜਾ ਕੇ ਗੱਲ ਕਰਾਂਗੇ, ਨਾਲੇ ਕੱਟੀਆਂ ਦਿਖਾਵਾਂਗੇ। ਤੁਸੀਂ ਕਿਹੜਾ ਸੂਣ ਵਾਲੀਆਂ ਮੱਝਾਂ ਵਾਸਤੇ ਦੱਸ ਰਹੇ ਸੀ।
ਸੂਣ ਵਾਲੀਆਂ ਮੱਝਾਂ ਨੂੰ ਇਸ ਵੀ ਜਿਵੇਂ ਆਹ ਵੀ ਭਿਉਂ ਕੇ ਪਾ ਦਿੰਦੇ ਆ ਜੀ ਸ਼ੱਕਰ, ਸ਼ੱਕਰ ਦੇ ਵਿੱਚ ਮਿੱਠਾ ਸੋਡਾ ਪਾ ਲੈਂਦੇ ਆ ਜੀ ਤੇ ਨਮਕ ਪਾ ਕੇ ਰਾਤ ਨੂੰ ਭਿਉਂ ਕੇ ਰੱਖ ਦਿੰਦੇ ਆ, ਤੜਕੇ ਇਹਨਾਂ ਨੂੰ ਪਿਆ ਦਿੰਦੇ ਆ ਜੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਜਿਵੇਂ ਖੁਰਾਕ ਬਣਾਉਣੇ ਆ ਉਹਦੇ ਵਿੱਚ ਜਿਉਂ ਪਵਾ ਦਿੰਦੇ ਆ ਜੀ।
ਜੌਂ ਪਵਾ ਦਿੰਦੇ ਆ ਜੀ।
ਹਾਂਜੀ,
ਠੀਕ ਹੈ। ਮੰਨ ਲਓ ਤੇ ਗਰਮੀ ਤੋਂ ਜੀ, ਗਰਮੀ ਤੋਂ ਹੀ ਹੈ ਜੀ, ਗਰਮੀ ਤੋਂ ਸ਼ੱਕਰ ਭਿਓ ਕੇ ਪਾਉਣੇ ਆ ਜੀ।
ਗਰਮੀ ਤੋਂ ਹੈ ਸ਼ੱਕਰ ਜੀ। ਹਾਂਜੀ, ਕਿਉਂ ਜਿਹੜਾ ਮਿੱਠਾ ਸੋਡਾ ਪਾਉਣੇ ਆ ਜੀ, ਮਿੱਠਾ ਸੋਡੇ ਨਾਲ ਹਾਜ਼ਮਾ ਵਧੀਆ ਰਹਿੰਦਾ ਪਸ਼ੂ।
ਠੀਕ ਹੈ। ਹਾਂਜੀ, ਹਾਂ, ਹਾਜ਼ਮਾ ਵਧੀਆ ਰਹਿੰਦਾ ਜੀ, ਸਹੀ ਹੈ ਜੀ।
ਹਾਂਜੀ।
ਤੇ ਕੋਈ ਮਸਟਾਈਟਸ ਵਾਲੀ ਦਿੱਕਤ ਤਾਂ ਨਹੀਂ ਆਈ ਜੀ ਅੱਜ ਤਾਈਂ ਕਦੇ ਵੀ ਜੀ?
ਨਹੀਂ ਨਹੀਂ ਨਹੀਂ
ਠੀਕ ਹੈ ਜੀ। ਮੰਨ ਲਓ ਸ਼ਾਵਰ ਵੀ ਚੱਲੀ ਜਾਂਦੇ, ਕੋਈ ਦਿੱਕਤ ਨਹੀਂ ਗੀ ਐ।
ਨਹੀਂ
ਠੀਕ ਹੈ ਜੀ। ਤੇ ਵਧੀਆ ਜੀ ਕੰਮ ਫਿਰ ਤੁਹਾਨੂੰ ਸਹੀ ਲੱਗ ਰਿਹਾ ਨਾ ਖੇਤੀ ਦੇ ਨਾਲ?
ਨਹੀਂ, ਕੰਮ ਵਧੀਆ ਚੱਲ।
ਤੇ ਕਿੰਨੀਆਂ ਕੱਟੀਆਂ ਹੁਣ ਤਾਈਂ ਤਿਆਰ ਹੋ ਗਈਆਂ ਜੀ ਆਪਣੇ ਕੋਲੇ?
ਕੱਟੀਆਂ ਆਪਣੇ ਕੋਲੇ ਜਿਹੜੀਆਂ ਝੋਟੀਆਂ ਜੀ ਉਹ ਸੱਤ ਹੈ ਜੀ, ਛੋਟੀਆਂ ਕੱਟੀਆਂ ਜਿਹੜੀਆਂ ਉਹ ਅੱਠ ਹੈ ਜੀ।
ਹਾਂਜੀ ਹਾਂਜੀ, ਉਹ ਅੱਠ ਹੈ ਜੀ। ਮੰਨ ਲਓ ਪੰਦਰਾਂ ਅੱਜ ਤਾਈਂ ਹੋ ਚੁੱਕੇ, ਉੱਨੀ ਹੋ ਗਏ ਜੀ, ਹਨਾ?
ਹਾਂਜੀ, ਤੇ ਚਾਰ ਇਹਨਾਂ ਆ ਨਿੱਕੀਆਂ ਜੀ, ਉੱਨੀ ਨਗ।
ਹਾਂ, ਉੱਨੀ ਨਗ ਹੋ ਗਏ ਜੀ।
ਹਾਂਜੀ
ਇੰਨੀਆਂ ਕੀ ਮੱਝਾਂ ਮੈਨੂੰ ਲੱਗਦਾ ਹਨਾ?
ਹਾਂਜੀ, ਮੱਝਾਂ ਆਪਣੇ ਕੋਲੇ ਵੀਹ ਹੈ ਜੀ।
ਵੀਹ ਹੈ ਜੀ। ਠੀਕ ਹੈ।
ਹਾਂਜੀ, ਅਠਾਰਾਂ ਮੱਝਾਂ ਜੀ, ਦੋ ਗਾਂਆਂ ਜੀ।
ਮੰਨ ਲਓ ਵੀ ਉੱਨੀ ਨਗ ਆਪਣੇ ਕੋਲੇ ਇਸ ਟਾਈਮ ਹੈ। ਅੱਛਾ, ਅਠਾਰਾਂ ਮੱਝਾਂ, ਦੋ ਗਾਵਾਂ।
ਹਾਂਜੀ, ਦੋ ਵੀਹ ਨਗ।
ਠੀਕ ਹੈ ਜੀ। ਵੇ ਆਪ ਆਪਣੇ ਪੱਧਰ ਤੇ ਹੀ ਕੰਮ ਸ਼ੁਰੂ ਕੀਤਾ ਜੀ, ਕੋਈ ਲੋਨ ਵਗੈਰਾ ਤਾਂ ਨਹੀਂ ਲਿਆ ਜੀ?
ਨਹੀਂ,
ਨਹੀਂ ਜੀ। ਹੈ ਇਹ ਤੇ ਕਿੰਨੇ ਪੈਸੇ ਲੱਗੇ ਸੀ ਜੀ ਆਪਣੇ ਸ਼ੈੱਡ ਤੇ?
ਇਹਦੇ ਤੇ ਸ਼ੈੱਡ ਤੇ ਉਦੋਂ ਸਾਰਾ ਆਹ ਵਿੱਚੇ ਨਿਉ ਭਰੀ ਸੀ ਜੀ ਇਹਦੀ, ਇੱਕ ਸੌ ਨਾਲ ਆ ਵੀ ਭਰਿਆ ਜੀ ਇਹਦੇ ਬਰੋਬਰ, ਇਹ ਵੀ ਨਿਉ ਹੀ ਭਰੀ ਹੋਈ ਹੈ ਜੀ, ਇਹਦੀ ਛੱਤ ਪਾਉਣੀ ਹੈ ਜੀ।
ਅੱਛਾ ਜੀ। ਅੱਛਾ, ਇਹਦੀ ਛੱਤ ਪਾਉਣੀ। ਅੱਛਾ, ਇੱਧਰ ਤੁਸੀਂ ਕਹਿੰਦੇ ਆ ਵੀ ਉਹ ਆਪਾਂ ਲਿਆਵਾਂਗੇ ਕੱਟੀਆਂ ਨਾ, ਇੱਧਰ ਛੱਡਦੇ ਆ ਤੁਸੀਂ ਕੱਟੀਆਂ?
ਹਾਂਜੀ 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 ਹਾਂਜੀ। ਨਹੀਂ ਕੱਟੀਆਂ ਉਹ ਬਣਿਆ ਜੀ, ਕੱਟੀਆਂ ਵਾਲਾ ਉਹ ਅੱਡ ਛੱਤ ਪਾਉਣੀ ਹੈ ਜੀ।
ਅੱਛਾ ਅੱਛਾ, ਉਹ ਅੱਡ ਪਾਉਣੇ ਆ।
ਹਾਂਜੀ,
ਠੀਕ ਹੈ ਜੀ। ਇਹ ਰਾਤ ਨੂੰ ਇੱਥੇ ਹੀ ਹੈ ਜੀ ਫਿਰ ਮੱਝਾਂ?
ਮੱਝਾਂ ਊਂ ਤਾਂ ਬਾਹਰ ਹੁੰਦੀਆਂ ਜੀ, ਮੀਂਹ ਕਰਕੇ ਹੁਣ ਰਾਤ ਨੂੰ ਅੰਦਰ ਹੁੰਦੀਆਂ ਜੀ।
ਅੱਛਾ, ਰਾਤ ਨੂੰ ਅੰਦਰ ਆਉਂਦੇ।
ਹਾਂਜੀ।
ਠੀਕ ਹੈ ਜੀ। ਤੇ ਫੈਟ ਫੂਡ ਦਾ ਤਾਂ ਕਦੇ ਸਿਸਟਮ ਦੇਖਿਆ ਨਹੀਂ ਜੀ? ਦੁੱਧ ਆਪਣਾ ਵਧੀਆ ਪੈਂਹਠ ਤੋਂ ਸੱਤਰ ਰੁਪਏ ਲੱਗ ਰਿਹਾ ਨਾ ਜੀ।
ਨਹੀਂ ਨਹੀਂ ਜੀ, ਫੀਡ ਆਪਦੀ ਬਣਵਾ ਕੇ ਪਾਉਣੀ।
ਤੇ ਫੀਡ ਕਿਹੜੀ ਪਾਉਣੇ ਆ ਜੀ? ਆਪਦੀ ਬਣਾਉਣੇ? ਕੀ ਕੀ ਪਾਉਣੇ ਆ ਫੀਡ 'ਚ ਜੀ?
ਹਾਂਜੀ, ਉਹਦੇ ਵਿੱਚ ਜਿਵੇਂ ਮੱਕੀ ਹੈ, ਕਣਕ ਹੈ, ਸੋਇਆਬੀਨ ਦੀ ਖਲ ਹੈ, ਸਰੋਂ ਦੀ ਖਲ ਹੈ, ਬੜੇਵੇਂ ਹੈ, ਤੇ ਵਿੱਚ ਸੀਰਾ ਪਾ ਦਿੰਦੇ ਆ ਜੀ, ਤੇ ਵਿੱਚ ਜਿਵੇਂ ਦੋ ਕਿੱਲੋ ਦੂਜਾ ਤਾਰਾ ਮੀਰਾ ਪਾ ਦਿੰਦੇ ਆ ਜੀ, ਨਮਕ, ਮਿੱਠਾ ਸੋਡਾ, ਬਸ ਇਹ ਚੀਜ਼ਾਂ ਪਾ ਕੇ ਬਣਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ। ਠੀਕ। ਤੇ ਕੰਮ ਆਂਟੀ ਤੁਸੀਂ ਇੱਥੇ ਆਪ ਕਰਦੇ ਆ, ਸਾਰਾ ਦਿਨ ਵਿੱਚ ਰਹਿੰਦੇ ਆ ਪਸ਼ੂਆਂ ਦੇ?
ਹਾਂਜੀ ਹਾਂਜੀ।
ਠੀਕ ਹੈ ਜੀ। ਮੰਨ ਲਓ ਬੰਦਾ ਵੀ ਰੱਖਿਆ, ਪਰ ਫਿਰ ਵੀ ਤੁਹਾਨੂੰ ਪਤਾ ਵੀ ਕਿਹੜੇ ਪਸ਼ੂ ਨੂੰ ਕਿੰਨੀ ਲੋੜ ਹੈ, ਕੀ ਹੈ, ਹਨਾ ਵੀ ਸਾਰਾ।
ਨਹੀਂ, ਬੰਦਾ ਵੀ ਆਇਆ ਜੀ, ਬੇਟਾ ਵੀ ਜਿਵੇਂ ਹੈਗਾ ਜੀ, ਤੇ ਸੀਰੀ ਵੀ ਨਾਲ ਕਰਵਾ ਦਿੰਦਾ ਜੀ, ਪਰ ਫਿਰ ਵੀ ਸਾਰਾ ਧਿਆਨ ਆਪ ਨੂੰ ਹੀ ਰੱਖਣਾ ਪੈਂਦਾ।
ਹਾਂਜੀ ਹਾਂਜੀ, ਰੱਖਣਾ ਪੈਂਦਾ। ਹਾਂਜੀ ਹਾਂਜੀ।
ਹਾਂਜੀ
ਬੇਟਾ ਜਿਵੇਂ ਤੁਸੀਂ ਕਹਿੰਦੇ ਵੀ ਦੁੱਧ ਹੀ ਪਾ ਕੇ ਆਉਂਦਾ ਸੁਬਾਹ ਸ਼ਾਮ ਵੀ ਉਹ।
ਹਾਂਜੀ, ਬੇਟਾ ਜਿਵੇਂ ਤੜਕੇ ਤਿੰਨ ਵਜੇ ਅਸੀਂ ਉੱਠਦੇ ਹਾਂ ਦੋਨੇ ਮਾਂ ਪੁੱਤ, ਤੜਕੇ ਅਸੀਂ ਪੱਠੇ ਆਪ ਪਵਾ ਦਿੰਦੇ ਹਾਂ ਜੀ।
ਅੱਛਾ ਜੀ। ਠੀਕ ਹੈ ਜੀ। ਮੰਨ ਲਓ ਇੱਕ ਬੰਦਾ ਹੀ ਇੰਨੇ ਪਸ਼ੂਆਂ ਦੇ ਰੱਖਿਆ ਹੋਇਆ ਤੁਸੀਂ।
ਹਾਂਜੀ, ਦੋਨੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਪਹਿਲਾਂ ਅਸੀਂ ਖੁਦ ਹੀ ਕੰਮ ਕਰਦੇ ਸੀ, ਜਦੋਂ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ, ਉਸ ਤੋਂ ਬਾਅਦ ਚ ਫਿਰ ਅਸੀਂ ਇੱਕ ਬੰਦਾ ਰੱਖ ਲਿਆ ਸੀ।
ਅੱਛਾ ਜੀ। ਠੀਕ ਹੈ ਜੀ। ਮੰਨ ਲਓ ਵੀ ਜਿਵੇਂ ਤੁਹਾਡੇ ਤੇ ਇੰਨੀ ਵਿਪਤਾ ਪਈ ਰਹੀ ਹੈ, ਪਸ਼ੂ ਤੁਸੀਂ ਉਵੇਂ ਟੁੱਟਣ ਨਹੀਂ ਦਿੱਤੇ ਜੀ, ਸਹੀ ਰਹੇ ਆ ਪਸ਼ੂ ਤੁਹਾਡੇ।
ਨਹੀਂ ਨਹੀਂ, ਪਸ਼ੂਆਂ ਦਾ ਕੰਮ ਸੀ, ਪਸ਼ੂਆਂ ਦਾ ਜਿਵੇਂ ਨਿੱਕੇ ਕੱਟੇ ਕੱਟੀਆਂ, ਸਾਰਾ ਧਿਆਨ ਦੁੱਧ ਪਿਆਉਣਾ ਮੈਂ ਬੱਚਿਆਂ ਨੂੰ, ਸਾਰਾ ਮੈਂ ਆਪ ਪਿਆਉਣਾ ਜੀ ਨਿੱਪਲ ਨਾਲ।
ਹਾਂ, ਚਲੋ ਫਿਰ ਆਪਣੀ ਕਮਾਈ ਹੈ ਜੀ, ਹਨਾ? ਹਾਂਜੀ ਹਾਂਜੀ। ਇਹ ਦੂਜਾ ਵੀ ਜਿਵੇਂ ਤੁਸੀਂ ਕਹਿੰਦੇ ਵੀ ਡੈਥ ਰੇਟ ਆਪਣੇ ਬੱਚੇ ਵਾਲਾ ਜਮਾਂ ਹੀ ਹੈ ਨਹੀਂਗਾ ਜੀ, ਇਹ ਤੁਸੀਂ ਦੱਸ ਸਕਦੇ ਆ ਵੀ ਕੀ ਧਿਆਨ ਰੱਖਣਾ ਪੈਂਦਾ ਇਹਦੇ 'ਚ? ਚਲੋ ਆਪਾਂ ਤਾਂ ਦੱਸ ਹੀ ਦੇਈਦਾ ਜੀ।
ਵੈਸੇ ਵੀ ਲੋਕ ਕਹਿ ਦਿੰਦੇ ਆ ਵੀ ਗਲਾ ਗਲੇ ਘੋਟੂ ਤੋਂ ਟੀਕਾ ਲਵਾ ਲਓ, ਉਹ ਲਵਾ ਲਓ, ਮੈਂ ਕਦੇ ਕੁਛ ਨਹੀਂ ਲਵਾਇਆ ਜੀ।
ਅੱਛਾ ਜੀ।
ਐਵੇਂ ਆਖਾਂ ਵੀ ਇਹਨਾਂ ਦੀ ਮੈਂ ਦੁੱਧ ਤੋਂ ਹੀ ਸੇਵਾ ਫੁੱਲ ਕਰਦੀ।
ਹਾਂ, ਬਸ ਮੇਨ ਦੁੱਧ ਆ ਜੀ।
ਹਾਂਜੀ, ਜਿਵੇਂ ਛੇ ਕਿੱਲੋ ਦੁੱਧ ਜਨਮ ਤੋਂ ਲੈ ਕੇ ਤਿੰਨ ਮਹੀਨਿਆਂ ਤੱਕ ਛੇ ਕਿੱਲੋ ਦੁੱਧ ਪਿਆਉਣੀ ਹੈ ਜੀ ਸੁਬਾਹ ਸ਼ਾਮ ਦਾ।
ਹਾਂ ਬਈ, ਮੰਨ ਲਓ ਮਹੀਨਾ ਦੁੱਧ। ਹਾਂਜੀ। ਅੱਛਾ, ਛੇ ਕਿਲੋ ਦੁੱਧ ਪਿਆਉਣਾ ਸੁਬਾਹ ਸ਼ਾਮ।
ਹਾਂਜੀ, ਤਿੰਨ ਕਿੱਲੋ ਸੁਬਾਹ, ਤਿੰਨ ਕਿੱਲੋ ਸ਼ਾਮ ਨੂੰ, ਤੇ ਉਸ ਤੋਂ ਬਾਅਦ ਨਾਲ ਆਪੇ ਨੀਰਾ ਪੱਠਾ, ਆਪੇ ਫੀਡ, ਸਾਰਾ ਕੁਛ ਨਾਲ ਚੱਲੂਗਾ।
ਅੱਛਾ, ਉਸ ਤੋਂ ਬਾਅਦ ਫੀਡ ਸਟਾਰਟ ਕਰ ਦਿੰਦੇ ਆ। ਠੀਕ ਆ। ਆਪਣੀ ਕੋਈ ਘਰ ਦੀ ਝੋਟੀ ਤਿਆਰ ਹੋਈ ਹੈ ਜੀ, ਦਿਖਾ ਦਈਏ ਜਿਹੜੀ ਆਪਣੀ ਚੰਗੇ ਦੁੱਧ ਤੇ ਚੱਲ ਰਹੀ ਹੋਵੇ।
ਆ ਘਰ ਦੀ ਝੋਟੀ ਹਜੇ ਤੱਕ ਕੋਈ ਨਹੀਂ ਜੀ, ਆਹ ਦੋ ਝੋਟੀਆਂ ਲਈਆਂ, ਇਹ ਸੂਣ ਵਾਲੀਆਂ ਜੀ, ਬਾਕੀ ਉਹ ਕੱਟੀਆਂ।
ਅੱਛਾ ਜੀ। ਹਾਂ, ਫਿਰ ਪੌਣੇ ਦੋ ਸਾਲਾਂ 'ਚ ਹਨਾ ਹਜੇ ਕੋਈ ਨਹੀਂ ਹੋਈ ਹਨਾ, ਉਹ ਹਜੇ ਬੰਨ ਵਾਲੀਆਂ ਹਨਾ।
ਹਾਂਜੀ ਹਾਂਜੀ ਹਾਂਜੀ, ਬੰਨ
ਮੰਨ ਲਓ ਘਰ ਦੀ ਝੋਟੀ ਕੋਈ ਨਹੀਂ, ਵੀ ਆਪਾਂ ਚੰਗੇ ਪਸ਼ੂ ਹੀ ਖਰੀਦੇ ਆ। ਕਿੰਨੇ ਕੁ ਪੈਸੇ ਅੰਦਾਜ਼ਾ ਹੁਣ ਤੱਕ ਲਾਤੇ ਹੋਣਗੇ ਪਸ਼ੂਆਂ ਤੇ ਜੀ?
ਹਾਂ, ਲਾ ਹੀ ਦਿੱਤਾ ਜੀ ਪੱਚੀ ਲੱਖ ਰੁਪਏ।
ਪੱਚੀ ਲੱਖ ਰੁਪਏ।
ਹਾਂਜੀ
ਪੱਚੀ ਲੱਖ ਲਾ ਕੇ ਸਮਝ ਲਓ ਬਈ ਆਈਲੈਟਸ ਦਾ ਖਰਚਾ ਲਾਦਾ ਤੁਸੀਂ, ਜਵਾਕ ਭੇਜਦੇ ਤਾਂ ਇੰਨੇ ਕੁ ਪੈਸੇ ਲੱਗਦੇ ਤੁਹਾਡੇ, ਤੇ ਲੱਖ ਰੁਪਈਆ ਸਵਾ ਲੱਖ ਤੁਹਾਨੂੰ ਬਚ ਰਿਹਾ ਜੀ ਫਿਰ, ਤੇ ਨਾਲ ਕੱਟੀਆਂ ਵੀ ਪਲ ਰਹੀਆਂ ਵੀ ਉਹ ਤਾਂ ਆਪਣੀ ਕਮਾਈ ਵੱਖਰੀ ਆ।
ਹਾਂਜੀ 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 ਹਾਂਜੀ।
ਜਿਹੜੀਆਂ ਸੋਲਾਂ ਸਤਾਰਾਂ ਉੱਨੀ ਕੱਟੀਆਂ ਤੁਸੀਂ ਕਹਿੰਦੇ ਆ ਵੀ ਹੈਗੀਆਂ, ਉਹ ਤਾਂ ਇਹਦੇ ਵਿੱਚ ਨਹੀਂ ਆ ਰਹੀਗੀ।
ਨਹੀਂ ਜੀ।
ਲੱਖ ਸਵਾ ਲੱਖ ਤਾਂ ਤੁਸੀਂ ਦੁੱਧ ਚੋਂ ਹੀ ਕਮਾ ਰਹੇ ਆ ਇਸ ਟਾਈਮ ਤੇ।
ਹਾਂਜੀ ਹਾਂਜੀ
ਠੀਕ ਆ, ਸਹੀ ਆ ਜੀ ਫਿਰ, ਓਕੇ ਆ, ਵਧੀਆ ਕੰਮ ਆ, ਕੋਈ ਮਾੜਾ ਨਹੀਂ ਆ। ਪੱਚੀ ਲੱਖ ਲਾ ਕੇ ਤੁਸੀਂ ਦੇਖੋ ਜੇ ਮੁੰਡਾ ਬਾਹਰ ਜਾਂਦਾ ਤਾਂ ਸ਼ਾਇਦ ਹੋ ਸਕਦਾ ਹਜੇ ਤੱਕ ਉਹਤੇ ਸਕਸੈਸ ਹੀ ਨਾ ਹੁੰਦਾ ਜਾਂ ਲੱਖ ਰੁਪਈਆ ਤੁਹਾਨੂੰ ਭੇਜਦਾ ਨਾ ਹਨਾ, ਪਰ ਇੱਥੇ ਆਪਦੇ ਘਰੇ ਵੀ ਆ ਤੇ ਪੈਸੇ ਵੀ ਕਮਾ ਰਿਹਾ ਨਾ ਜੀ।
ਹਾਂਜੀ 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 ਹਾਂਜੀ
ਤੁਸੀਂ ਦੱਸਦੇ ਸੀ ਤਾਂ ਵੀ ਮੁੰਡੇ ਨੇ ਬਾਹਰ ਜਾਣਾ ਸੀਗਾ ਜੀ।
ਹਾਂਜੀ ਹਾਂਜੀ, ਬਾਹਰ ਜਾਣਾ ਸੀਗਾ ਜੀ।
ਅੱਛਾ, ਫਿਰ ਤੁਸੀਂ ਕੈਂਸਲ ਕਰਤਾ ਜੀ ਇਹ?
ਬਸ ਉਹਨਾਂ ਦਾ ਸਟੱਡੀ ਵੀਜ਼ਾ ਆਇਆ ਸੀ ਕੱਲਾ, ਤੇ ਉਹ ਕਹਿੰਦਾ ਵੀ ਮੈਂ ਇਕੱਲੀ ਵੀ ਸਟੱਡੀ ਤੇ ਇੰਨੇ ਪੈਸੇ ਨਹੀਂ।
ਅੱਛਾ ਜੀ। ਉਹ ਕਹਿੰਦੇ ਵੀ ਸਟੱਡੀ ਤੇ ਇੰਨੇ ਪੈਸੇ ਨਹੀਂ ਲਾਉਣੇਗੇ, ਵੀ ਜਦੋਂ ਵਰਕ ਪਰਮਿਟ ਹੈ ਨਹੀਂਗਾ ਫਿਰ ਫਾਇਦਾ ਨਹੀਂ ਹੈ ਨਾ, ਵੀ ਉੱਥੇ ਜਾ ਕੇ ਇਕੱਲਾ ਪੜ੍ਹਨ ਤੇ ਆਪਾਂ ਪੱਚੀ ਛੱਬੀ ਲੱਖ ਰੁਪਈਆ ਲਾ ਲਈਏ ਉਹਦਾ ਫਾਇਦਾ ਨਹੀਂ ਹੈ ਨਾ ਜੀ।
ਹਾਂਜੀ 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 ਹਾਂਜੀ
ਬਾਕੀ ਤੁਹਾਨੂੰ ਬਾਹਰ ਦੇ ਹਾਲਾਤਾਂ ਦਾ ਹੁਣ ਪਤਾ ਹੀ ਹੈ ਜੀ ਵੀ ਜਿਹੜੇ ਬੰਦੇ ਪਹਿਲਾਂ ਸੈਟਲ ਆ ਉਹ ਸੈਟਲ ਆ, ਪਰ ਹੁਣ ਹਾਲਾਤ ਮਾੜੇ ਹੀ ਆ ਜੀ ਹਨਾ।
ਹਾਂਜੀ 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 ਹਾਂਜੀ
ਹਾਂ ਵੀ ਚਲੋ ਇੱਕ ਬੱਚਾ ਆਪਦਾ ਘਰੇ ਆ ਕੋਲੇ ਆ ਹਨਾ ਜੀ, ਤੇ ਨਾਲੇ ਤੁਹਾਡਾ ਸਕਸੈਸ ਆ ਕੰਮ, ਸਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਚਲੋ ਆਪਾਂ ਉਹਨੂੰ ਤੁਹਾਨੂੰ ਕੱਟੀਆਂ ਦਿਖਾਉਣੇ ਆ ਜੀ ਉੱਧਰ ਜਿਹੜੀਆਂ ਇਹਨਾਂ ਦੀਆਂ ਤਿਆਰ ਹੋਈਆਂ ਜੀ। ਆਹ ਸਾਰੀ ਬਰੀਡ ਆਈ ਇਹਨਾਂ ਦੀ ਜਿਹੜੀ ਇਹਨਾਂ ਨੇ ਆਪ ਖਰੀਦੀ ਵੀ ਆ ਅਜੇ ਤੱਕ ਆ।
ਆਹ ਵਾਲੀ ਕੱਟੀ ਦੀ ਆਹ ਵਾਲੀ ਕੱਟੀ ਦੀ ਮਾਂ ਮਰੀ ਸੀ।
ਅੱਛਾ,
ਲਾਡੋ।
ਉੱਠ ਪੁੱਤ। ਆਹ ਕੱਟੀ ਸੀ ਜਿਹੜੀ ਇੱਕ ਦਿਨ ਦੀ ਇਹਦੀ ਮਾਂ ਮਰ ਗਈ ਸੀ। ਕਿੰਨੀ ਉਮਰ ਹੋ ਗਈ ਜੀ ਇਹਦੀ?
ਇਹ ਹੋ ਗਈ ਪੰਜ ਮਹੀਨੇ।
ਪੰਜ ਮਹੀਨਿਆਂ ਦੀ ਹੈ।
ਹਾਂਜੀ,
ਇਹ ਫਿਰ ਤੁਸੀਂ ਓਪਰੇ ਦੁੱਧ ਤੇ ਹੀ ਪਾਲੀ ਹੈ ਨਾ ਜੀ ਫਿਰ?
ਅੱਜ ਸਾਰੇ ਉੱਪਰ ਦੇ ਉੱਤੇ ਹੀ ਚੱਲਦੇ ਆ ਜੀ।
ਹਾਂ, ਸਾਰੇ ਕਿਹੜਾ ਆਪਦਾ ਆਪਦਾ ਮਿਲਦਾ ਜੀ, ਨੇੜੇ ਕਰ ਲਓ ਜੀ ਮੈਂ।
ਹਾਂਜੀ,
ਠੀਕ ਹੈ ਜੀ। ਆਹ ਦੇਖ ਲਓ ਜੀ ਤੁਸੀਂ, ਸੇਵਾ ਤਾਂ ਇੱਥੋਂ ਹੀ ਕਨਫਰਮ ਹੋ ਜਾਂਦੀ ਹੈ। ਜਿਵੇਂ ਇਹਨੂੰ ਮੰਨ ਕੇ ਚੱਲੋ ਵੀ ਇਹਦੀ ਮਾਂ ਮਰ ਗਈ ਸੀ ਇੱਕ ਦਿਨ ਦੀ ਦੀ ਤੇ ਪੰਜ ਮਹੀਨਿਆਂ ਦੀ ਕੱਟੀ ਹੈ ਜੀ ਹਜੇ ਤੱਕ ਇਹ, ਤੇ ਵਧੀਆ ਗਰੋਥ ਆ ਜੀ। ਬਾਕੀ ਤੁਹਾਨੂੰ ਉੱਧਰ ਦਿਖਾਵਾਂਗੇ ਕੱਟੀਆਂ ਇਹਨਾਂ ਦੀਆਂ ਉੱਧਰ ਹੈ ਜੀ, ਤੇ ਜਿਹਨੇ ਇੱਥੇ ਖੁੱਲੀਆਂ ਛੱਡਦੇ ਆ।
ਉਹ ਵਲਿਆ ਹੋਇਆ ਜੀ ਕੱਟੀਆਂ ਵਾਸਤੇ ਖੁੱਲੀਆਂ।
ਆਹ ਉਹ ਸਾਹਮਣੇ ਆ ਜੀ, ਹਾਂ ਉਹ ਸਾਹਮਣੇ ਬਣਿਆ ਜੀ, ਦੇਖੋ ਇੱਥੇ ਕੱਟੀਆਂ ਖੁੱਲੀਆਂ ਛੱਡਦੇ, ਖੁੱਲੀਆਂ ਛੱਡਣੀਆਂ ਜ਼ਰੂਰੀ ਆ।
ਹਾਂਜੀ, ਉਹਦੇ ਉੱਤੇ ਛੱਤ ਪਾ ਦੇਣੀ ਜੀ। ਹਾਂਜੀ,
ਜੇ ਹੁਣੇ ਤੋਂ ਖੁੱਲੀਆਂ ਰਹਿਣਗੀਆਂ ਤਾਂ ਮੇਰੇ ਹਿਸਾਬ ਨਾਲ ਵੀ ਭਿੜਨ ਵਾਲੀ ਪ੍ਰੋਬਲਮ ਹੀ ਨਹੀਂ ਆਉਣੀ ਜਿਵੇਂ ਮੱਝਾਂ 'ਚ ਹੁੰਦੀ ਆ। ਇਹ ਤਾਂ ਮੀਂਹ ਕਰਕੇ ਹੋਇਆ ਨਾ ਜੀ ਫਿਰ ਹੁਣ।
ਮੀਂਹ ਕਰਕੇ ਚਿੱਕੜ ਹੋ ਗਿਆ ਜੀ।
ਹੂੰ,
ਇੱਕ ਅਸੀਂ ਮਿੱਟੀ ਸਿੱਟ ਲਈਆਂ ਟਰਾਲੀਆਂ ਲਿਆ ਕੇ ਜੀ,
ਠੀਕ ਹੈ ਜੀ। ਹਾਂਜੀ, ਟੀਕੇ ਫਿਰ ਤੁਸੀਂ ਕਹਿ ਕੇ ਭਰਵਾਉਣੇ ਆ ਕਿ?
ਕਹਿ ਕੇ ਭਰਵਾਉਣੇ ਆ ਜੀ।
ਅੱਛਾ, ਮੰਨ ਲਓ ਚੰਗਾ ਸੀਮਨ ਹੀ ਲਵਾਇਆ ਜੀ ਜਿਹੜਾ ਲਵਾਇਆ ਹੁਣ ਤੱਕ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਆਹ ਕੱਟੀਆਂ ਜੀ ਜਿਹੜੀਆਂ ਇਹਨਾਂ ਦੀਆਂ ਹੁਣ ਤਾਈਂ ਤਿਆਰ ਹੋਈਆਂ, ਮੰਨ ਲਓ ਜਿਹੜੀ ਇਹਨਾਂ ਦੀ ਕਮਾਈ ਹੈ ਜੀ, ਜਿਹੜਾ ਦੁੱਧ ਤੋਂ ਲੱਖ ਸਵਾ ਲੱਖ ਰੁਪਈਆ ਬਚ ਰਿਹਾ ਉਹਦਾ ਵੱਖਰਾ ਹੈਗਾ ਹੀ ਹੈ ਜੀ। ਪਰ ਜੇ ਤੁਸੀਂ ਆਪਾਂ ਇਹਨਾਂ ਨੂੰ ਕੰਪੇਅਰ ਕਰੀਏ, ਠੀਕ ਹੈ ਜੀ, ਜਿੰਨੇ ਪੈਸੇ ਇਹਨਾਂ ਨੇ ਲਾਏ ਆ ਪੱਚੀ ਲੱਖ ਰੁਪਈਆ, ਠੀਕ ਹੈ, ਤੇ ਉਹ ਇਹਨਾਂ ਨੇ ਹੀ ਪਰਮਾਤਮਾ ਦੀ ਕਿਰਪਾ ਨਾਲ ਕੱਢ ਦੇਣਾ ਜੀ, ਠੀਕ ਹੈ। ਸਾਰੀਆਂ ਚੰਗੀ ਬਰੀਡ ਵਾਲੀਆਂ ਝੋਟੀਆਂ ਜੀ, ਜਿਵੇਂ ਤੁਸੀਂ ਸਾਹਮਣੇ ਝੋਟੀ ਦੇਖ ਰਹੇ ਆ, ਠੀਕ ਹੈ, ਉਹ ਦੋ ਸਾਲਾਂ ਦੀ ਹੋਣੀ ਆ ਹਜੇ ਨਾ ਜੀ, ਤੇਰਾਂ ਅਗਸਤ ਨੂੰ ਜੀ।
ਹਾਂਜੀ, ਤੇਰਾਂ ਅਗਸਤ ਨੂੰ ਹੋ ਜੂਗੀ।
ਤੇ ਇੱਕ ਆਹ ਤੁਸੀਂ ਦੱਸਦੇ ਸੀ ਹਨਾ ਵੀ ਜਿੰਨਾ ਦਾ ਟ੍ਰੀਟਮੈਂਟ ਚੱਲ ਰਿਹਾ ਵੀ ਇਹ ਆਈ ਕਰਵਾਉਣੀ ਆ ਆਪਾਂ ਹੁਣ।
ਹਾਂਜੀ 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 ਹਾਂਜੀ
ਹਾਂ, ਸੌਣ ਬਾ ਹੁਣ ਚਲੋ ਸੌਣ ਚੜ ਗਿਆ ਜੀ, ਇਹਨਾਂ ਨੇ ਗੋਲ ਹੀ ਪੈਣਾ, ਜਿਵੇਂ ਉਹ ਝੋਟੀ ਦਾ ਵਜਨ ਪੂਰਾ ਆਪਣਾ।
ਹਾਂਜੀ ਹਾਂਜੀ।
ਤੇ ਇਹ ਜਿਵੇਂ ਕੋਈ ਚੀਜ਼ ਦਿੰਦੇ ਆ ਕਿ ਵੈਸੇ ਹੀ ਪ੍ਰਮਾਤਮਾ ਵੱਲੋਂ ਹੀ ਆਪਣੇ ਕੋਈ ਕੱਟਾ ਨਹੀਂ ਆਇਆ ਜੀ?
ਨਹੀਂ ਜੀ, ਅਸੀਂ ਤਾਂ ਨਹੀਂ, ਉਹ ਕੱਟੇ ਸੀਗੇ ਜੀ ਵਿੱਚੋਂ, ਹੁਣ ਤਿੰਨ ਕੱਟੇ ਵੇਚਤੇ ਸੀ ਪੰਤਾਲੀ ਹਜ਼ਾਰ ਦੇ।
ਕਈ ਵਾਰੀ ਕੋਈ ਦੇਸੀ ਫਾਰਮੂਲਾ ਹੁੰਦਾ ਨਾ। ਅੱਛਾ, ਤਿੰਨ ਵੇਚਦੇ, ਅੱਛਾ ਤਿੰਨ ਵੇਚਦੇ, ਠੀਕ ਹੈ ਬਈ ਉਹ ਸੇਵਾ ਇਹਨਾਂ ਦੀ ਵੀ ਉਨੀ ਕਰਦੇ ਆ ਨਾ ਜੀ।
ਹਾਂਜੀ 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 ਹਾਂਜੀ
ਹਾਂ ਵੀ ਚਲੋ ਉਹਨਾਂ ਨੇ ਵੀ ਵੇਚ ਹੀ ਜਾਣਾ ਹੁੰਦਾ ਜੀ।
ਹਾਂਜੀ ਹਾਂਜੀ।
ਤੇ ਫਿਰ ਆਹ ਚਲੋ ਇਹਨਾਂ 'ਚ ਤਾਂ ਗਾਂਹ ਕੋਈ ਨਾਟ ਫੋਰ ਸੇਲ ਹੀ ਹੈ ਜੀ, ਆਪਾਂ ਰੱਖਣੀ ਹੈ ਫੇਰ ਹੀ ਵਧਣਾ ਕੰਮ ਨਾ, ਫੇਰ ਹੀ ਸੌ ਮੱਝ ਤੇ ਜਾਵਾਂਗੇ ਨਾ।
ਰੱਖਣੀ ਹੀ ਰੱਖ। ਹਾਂਜੀ ਹਾਂਜੀ। ਨਹੀਂ, ਮੰਗਦੇ ਬਹੁਤ ਹੈ ਜੀ, ਪਰ ਅਸੀਂ ਦਿੰਦੇ ਨਹੀਂ ਜੀ।
ਨਹੀਂ ਨਹੀਂ, ਫਿਰ ਆਪਾਂ ਵੀ ਘਰ ਦੀ ਬਰੀਡ ਹੀ ਦੇਤੀ, ਫਿਰ ਆਪਣੇ ਪੱਲੇ ਕੀ ਆ ਨਾ ਜੀ, ਫਿਰ ਫਾਇਦਾ ਨਹੀਂ, ਇਹੀ ਤਾਂ ਆਪਣੀ ਕਮਾਈ ਆ ਨਾ।
ਹਾਂਜੀ ਹਾਂਜੀ ਹਾਂ ਹਾਂਜੀ। ਸਾਰੀਆਂ ਦੇ ਪ੍ਰੋਪਰ ਨਾਂ।
ਅੱਛਾ, ਸਾਰਿਆਂ ਦਾ ਪ੍ਰੋਪਰ ਰਿਕਾਰਡ ਆ ਜੀ। ਅੱਛਾ, ਸਾਰਿਆਂ ਦੇ, ਅੱਛਾ ਉਹੀ ਆਉਂਦੀ ਹੈ, ਸਾਰਿਆਂ ਦੇ ਨਾਂ ਇਹਨਾਂ ਦੇ ਹੀ ਹੈ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਹਾਂ ਹਾਂ, ਫੇਰ ਹੀ ਬਾਇਓਡਾਟਾ ਵੀ ਫੇਰ ਹੀ ਰਹਿੰਦਾ ਹੀ, ਨਹੀਂ ਤਾਂ ਪਤਾ ਨਹੀਂ ਲੱਗਦਾ ਨਾ। ਹਾਂ, ਨਹੀਂ ਪਤਾ ਨਹੀਂ ਲੱਗਦਾ ਨਾ।
ਹਾਂਜੀ ਹਾਂਜੀ।
ਤੇ ਹੈ ਵੀ ਚੰਗੇ ਦੁੱਧ ਵਾਲੀਆਂ ਮਾਵਾਂ ਹੀ ਆ ਸਾਰੇ।
ਇੱਕ ਇੱਕ ਇਹ ਵੀ ਹੈ ਜੀ, ਜਿਹੜੇ ਬੱਚਿਆਂ ਦੇ ਨਾਂ ਹੈ ਜੀ, ਉਹੀ ਮੰਨ ਕੇ ਚੱਲੋ ਵੀ ਜਿਵੇਂ ਉਹਨਾਂ ਦੇ ਬੱਚਿਆਂ ਦਾ ਨਾਂ ਚੋਣ ਵਾਸਤੇ ਲੈਤਾ ਜੀ, ਤੇ ਉਸੇ ਦੀ ਮਾਂ ਨੇ ਖੜੀ ਹੋ ਜਾਣਾ ਜੀ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ, ਉਸੇ ਦੀ ਮਾਂ ਨੇ ਖੜੀ ਹੋ ਜਾਣਾ।
ਹਾਂ, ਉਸੇ ਦੀ ਬਾਣੇ ਖੜੀ ਹੋ ਜਾਣਾ।
ਸਹੀ ਹੈ ਜੀ, ਫਿਰ ਇਹ ਵੀ ਸੋਹਣੀ ਗੱਲ ਆ। ਚਲੋ ਇਹ ਆਪਣਾ ਪਿਆਰ ਹੈ ਪਸ਼ੂਆਂ ਨਾਲ ਨਾ।
ਹਾਂਜੀ ਹਾਂਜੀ।
ਦੋ ਸਾਲਾਂ 'ਚ ਤੁਸੀਂ ਬਹੁਤ ਕੁਝ ਕਮਾ ਲਿਆ ਮੇਰੇ ਹਿਸਾਬ ਨਾਲ ਤਾਂ ਜੀ। ਦੋ ਸਾਲਾਂ 'ਚ ਇੰਨਾ ਸਕਸੈਸ ਹੋਣਾ ਬਹੁਤ ਵੱਡੀ ਗੱਲ ਆ। ਚਲੋ ਪ੍ਰਮਾਤਮਾ ਹੋਰ ਤਰੱਕੀ ਬਖਸ਼ੇ। ਧੰਨਵਾਦ ਜੀ। ਤੁਸੀਂ ਦੇਖੋ ਵੀ ਇਹ ਇੱਕ ਲੇਡੀਜ਼ ਫਾਰਮ ਕਰ ਰਹੇ ਆ ਜੀ, ਠੀਕ ਹੈ। ਬਾਈ ਨੂੰ ਬਾਈ ਬਾਈ ਜੀ ਦਾ ਮਿੱਟੀ ਦਾ ਕੰਮ ਸੀ, ਇਹਨਾਂ ਦਾ ਐਕਸੀਡੈਂਟ ਹੋਇਆ ਸੀ ਛੇ ਸੱਤ ਮਹੀਨਿਆਂ ਤੋਂ ਬਾਈ ਜੀ ਮੰਜੇ ਤੇ, ਪਹਿਲਾਂ ਆਪ ਦੁੱਧ ਪਾਉਂਦੇ ਸੀ ਜੀ, ਹੁਣ ਬੇਟਾ ਇਹਨਾਂ ਦਾ, ਠੀਕ ਹੈ ਜੀ। ਤੁਸੀਂ ਦੇਖੋ ਵੀ ਐ ਨਹੀਂ ਹੁੰਦਾ ਵੀ ਜੇ ਮੰਨ ਕੇ ਚਲੋ ਲੇਡੀਜ਼ ਇਕੱਲਾ ਘਰ ਦਾ ਕੰਮ ਹੀ ਨਹੀਂ ਕਰ ਸਕਦੇ ਜੀ, ਡੇਅਰੀ ਫਾਰਮ ਵੀ ਕਰ ਸਕਦੇ ਆ ਤੁਸੀਂ, ਇਹ ਵੀ ਘਰ ਦਾ ਕੰਮ ਹੀ ਹੈ ਜੇ ਦੇਖ ਗਏ ਤਾਂ। ਹੁਣ ਦੇਖੋ ਤੁਸੀਂ ਵੀ ਆਂਟੀ ਜੀ ਆਪ ਸਾਰਾ ਦਿਨ ਪਸ਼ੂਆਂ 'ਚ ਰਹਿੰਦੇ ਆ, ਠੀਕ ਹੈ, ਤੁਹਾਨੂੰ ਦੱਸਿਆ ਹੀ ਆ ਵੀ ਸਵੇਰ ਤਿੰਨ ਵਜੇ ਉੱਠਦੇ ਆ ਤੇ ਉਹਨਾਂ ਦੇ ਸਾਹਮਣੇ ਉਹਨਾਂ ਦੇ ਰਿਜ਼ਲਟ ਵੀ ਆਏ ਵੇ ਆ ਜੀ। ਦੇਖੋ ਜੇ ਮਿਹਨਤ ਕਰਦੇ ਆ ਤਾਂ ਪ੍ਰਮਾਤਮਾ ਸੁਣਦਾ ਵੀ ਹੈ। ਦੇਖੋ ਤੁਸੀਂ ਆਹ ਪੂਰ ਇਹਨਾਂ ਦਾ ਸਾਰਾ ਤਿਆਰ ਹੋਇਆ ਵਾ ਜੀ, ਰੱਬ ਇਹਨਾਂ ਦੀ ਲੰਮੀ ਉਮਰ ਕਰੇ ਤੇ ਜਿੱਦੇ ਸੂਣਗੀਆਂ ਸਾਰੀਆਂ, ਤੇ ਦੇਖੋ ਤੁਸੀਂ ਤਿੰਨ ਕੁਆਂਟਲ ਤੋਂ ਦੁੱਧ ਸਾਢੇ ਪੰਜ ਪੁੰਜ ਤੇ ਜਾਣਾ ਜੀ, ਹਨਾ। ਕਿਉਂ ਚੰਗੀਆਂ ਮਾਵਾਂ ਜੀ, ਚੌਦਾਂ ਚੌਦਾਂ ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਵਾਲੀਆਂ ਇਹਨਾਂ ਦੀਆਂ ਮਾਵਾਂ, ਬਾਰਾਂ ਪਲੱਸ ਤੋਂ ਘੱਟ ਕੋਈ ਨਹੀਂ ਦੁੱਧ ਦੇਊਗੀ ਜੀ, ਠੀਕ ਹੈ। ਚੰਗੇ ਸੀਮਨ ਲਵਾਇਆ ਕਰੋ ਜੀ ਤੇ ਬੱਚੇ ਨਾ ਕਦੇ ਵੀ ਵੇਚਿਆ ਕਰੋ ਜੀ, ਜਿਹੜੇ ਆਪਣੇ ਪੱਲੇ ਰਹਿਣੇ ਆ, ਠੀਕ ਹੈ ਜੀ। ਦੁੱਧ 'ਤੇ ਜਿਹੜੀ ਕਮਾਈ ਹੁੰਦੀ ਆ ਉਹਦਾ ਪੂਰਾ ਪੱਲਾ ਹੀ ਹੁੰਦਾ ਜੀ, ਠੀਕ ਹੈ। ਹੁਣ ਜਿਵੇਂ ਇਹਨਾਂ ਦਾ ਜ਼ਿਆਦਾ ਪਸ਼ੂ ਕਰਕੇ ਇਹਨਾਂ ਨੂੰ ਲੱਖ ਰੁਪਈਆ ਬਚ ਰਿਹਾ, ਤੁਸੀਂ ਭਲੇ ਬੱਚੇ ਵੀ ਪਾਲ ਲਓ ਤਾਂ ਪੰਜ ਸਾਲਾਂ 'ਚ ਆਪਾਂ ਡੇਅਰੀ ਫਾਰਮ 'ਚ ਸਕਸੈਸ ਹੁੰਦੇ ਆ ਜੀ। ਹਾਂ, ਅੱਛਾ ਜੀ। ਹਾਂ, ਇਹ ਤਾਂ ਆਪਣਾ ਮੰਨ ਕੇ ਚੱਲੋ ਜੀ ਮੇਨ ਕਮਾਈ ਇਹ ਇੱਥੇ ਖੜੀ ਆ ਕੇ, ਠੀਕ ਆ। ਉਹ ਤਾਂ ਆਪਣੇ ਖਰਚੇ ਨਿਕਲੀ ਜਾਂਦੇ ਆ ਚਲੋ, ਠੀਕ ਆ। ਜੇ ਆਪਾਂ ਬੱਚੇ ਵੇਚੀ ਜਾਂਦੇ ਆ, ਦੁੱਧ ਤੇ ਇਕੱਲੇ ਤੇ ਕਾਰੋਬਾਰ ਕਰਾਂਗੇ ਤਾਂ ਆਪਾਂ ਨੂੰ ਕੋਈ ਫਾਇਦਾ ਨਹੀਂ ਆ। ਹਾਂ, ਉਹੀ ਆ ਜੀ, ਸਹੀ ਗੱਲ ਆ। ਹਾਂ, ਜਿਵੇਂ ਹੁਣ ਤੁਸੀਂ ਕੱਟੇ ਵੀ ਆ ਚੁਰੰਜਾ ਪਚਵੰਜਾ ਹਜ਼ਾਰ ਦੇ ਤੁਸੀਂ ਦੱਸਦੇ ਵੀ।
ਹੁਣ ਆਹ ਝੋਟੀ ਹੈ ਜੀ। ਆਹ ਦੇਖੋ।
ਅੱਛਾ ਜੀ,
ਸ਼ਾਂਤੀ ਖੜੀ।
ਉੱਠ ਬੱਤ।
ਇਹ ਹਜੇ ਤੱਕ ਅਗਸਤ ਚ, ਸਤਾਰਾਂ ਅਗਸਤ ਨੂੰ ਸਾਲ ਦੀ ਹੋਊਗੀ।
ਸਤਾਰਾਂ ਅਗਸਤ ਨੂੰ ਸਾਲ ਦੀ ਹੋਈ ਹੈ ਜੀ, ਹੈਂ।
ਹਾਂਜੀ, ਆ ਦੋ ਸਾਲ ਦੀ, ਦੋ ਸਾਲ ਦੀ ਆ ਆ ਆ ਸਾਲ ਦੀ ਹੋ ਗਈ ਜੀ।
ਅੱਛਾ, ਦੋ ਸਾਲ ਦੀ, ਤੇ ਇੱਕ ਉਹ ਹੋ ਗਈ ਹੈ ਨਾ, ਇਹ ਦੋ ਬਣ ਜਾਣਗੇ। ਅੱਛਾ, ਇਹ ਸਾਲ ਦੀ ਹੋ ਗਈ ਜੀ।
ਹਾਂਜੀ,
ਆ ਇਹ ਸਾਲ ਤੋਂ ਘੱਟ ਆ ਜੀ ਦੂਜੀਆਂ ਸਾਰੀਆਂ।
ਆ ਆ ਤਾਂ ਵੈਸੇ ਵੀ ਸਾਰ ਕੋਈ ਸਵਾ ਕੁ ਸਾਲ ਦੀ ਹੈ ਵੀ ਆ ਆ
ਅੱਛਾ ਜੀ, ਮੰਨ ਲਓ ਦੋ ਸਾਲਾਂ ਦੇ ਕਰੀਬ ਇੱਕ ਤਾਂ ਇਹ ਹੈ ਜੀ ਤੇ ਇੱਕ ਆਹ ਹੈ ਨਾ ਬਈ, ਜਿਹੜੀਆਂ ਬੰਨ ਦੇ ਨੇੜੇ ਹੈ ਜੀ, ਹਨਾ।
ਇੱਕ ਆ ਹੈ ਜੀ, ਤੇ ਉਹ ਵੀ ਮ, ਉਹ ਅਗਸਤ ਚ, ਅਗਸਤ ਸਤੰਬਰ ਚ ਹੋ ਜੂਗੀ ਜੀ ਦੋ ਸਾਲ ਦੀ।
ਅੱਛਾ, ਉਹ ਸਤੰਬਰ ਦੀ ਹੋ ਜੂਗੀ।
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ। ਮੰਨ ਲਓ ਇਹ ਸਾਰੇ ਰਿਕਾਰਡ ਤੁਹਾਡੇ ਕੋਲੇ ਲਿਖੇ ਹੋਏ ਆ।
ਹਾਂ- ਹਾਂਜੀ ਆ ਨਵੰਬਰ ਚ, ਆਹ ਵਾਲੀ ਨਵੰਬਰ ਚ ਹੋ ਜੂਗੀ ਸਾਲ ਦੀ, ਇੱਥੇ ਬੈਠੀ ਸੀ ਜੀ,
ਠੀਕ ਹੈ ਜੀ, ਤੇ ਟੀਕੇ ਵੀ ਸਾਰੇ ਚੰਗੇ ਹੀ ਆ ਜੀ।
ਆ ਬੈਠੀ, ਆ ਨਵੰਬਰ ਚ ਸਾਲ ਦੀ ਹੋ ਜੂਗੀ ਜੀ।
ਠੀਕ ਹੈ ਜੀ, ਠੀਕ ਹੈ। ਮੰਨ ਲਓ ਮਾਵਾਂ ਵੀ ਚੰਗੀਆਂ, ਟੀਕੇ ਵੀ ਚੰਗੇ ਹੈਗਾ।
ਤੇ ਹਾਂਜੀ ਹਾਂਜੀ ਹਾਂਜੀ
ਠੀਕ ਹੈ, ਠੀਕ ਹੈ ਜੀ। ਬਸ ਬਾਕੀ ਡਾਕਟਰ ਵੀ ਤੁਹਾਡੇ ਕੋਈ ਵਧੀਆ ਹੀ ਆ ਰਿਹਾ ਜੀ, ਸਕਸੈਸ ਆ ਕੰਮ ਤੁਹਾਡਾ ਹਨਾ।
ਹਾਂਜੀ ਹਾਂਜੀ ਤੇ ਬਾਕੀ ਜਿਵੇਂ ਆਹ ਵਾਲੀਆਂ ਕੱਟੀਆਂ ਜੀ, ਇਹ ਵਾਲੀਆਂ ਕੱਟੀਆਂ ਹੁਣ ਕੋਈ ਜੁਲਾਈ ਚ ਸਾਲ ਦੀ ਹੋ ਜੂ, ਕੋਈ ਅਗਸਤ ਚ ਸਾਲ ਦੀ ਹੋ ਜੂ, ਜਿਵੇਂ ਉਹ ਬਾਰਾਂ ਸਤੰਬਰ ਨੂੰ ਸਾਲ ਦੀ ਹੋ ਜੂਗੀ।
ਅੱਛਾ ਜੀ, ਠੀਕ ਹੈ ਜੀ। ਹਾਂ, ਬਾਕੀ ਫਿਰ ਥੋੜੇ ਜਿਹੇ ਪਸ਼ੂ ਟੁੱਟ ਵੀ ਗਏ ਤੁਹਾਡੇ ਤੇ, ਵਿਪਤਾ ਵੀ ਆ ਗਈ ਨਾ ਜੀ, ਉਹਦੇ ਕਰਕੇ ਥੋੜਾ ਜਿਹਾ ਜਿਵੇਂ ਆਹ ਪਸ਼ੂ ਤੁਹਾਡੇ ਤਾਂ ਹੀ ਲਿੱਸੇ ਰਹਿ ਗਏ, ਉਹ ਤਾਂ ਪਹਿਲਾਂ ਪਲ ਗਏ ਹਨਾ।
ਹਾਂਜੀ ਹਾਂਜੀ ਆਹ ਕੱਟੀ ਦੇ ਨਾ ਵੀ ਕੁੱਖ ਚ ਕੁਛ ਬਣ ਗਿਆ ਸੀ ਜੀ, ਇਹਦਾ ਇਲਾਜ ਬਹੁਤ ਕਰਾਇਆ, ਹੁਣ ਸਹੀ ਹੈ ਜੀ।
ਛੇ ਸੱਤ ਮਹੀਨਿਆਂ ਦੇ ਤੁਸੀਂ ਪ੍ਰੋਬਲਮ ਚ। ਅੱਛਾ ਜੀ, ਹੁਣ ਸਹੀ ਹੈ ਜੀ।
ਹਾਂਜੀ, ਇਹਦੇ ਆ ਆ ਦੇਖੋ ਜੀ, ਇੱਥੇ ਨਾ ਕੁੱਖ ਦੇ ਵਿੱਚ ਇੱਥੇ ਕੁਛ ਬਣ ਗਿਆ ਸੀ ਜੀ, ਇੰਨਾ ਐਡਾ ਬਣ ਗਿਆ ਸੀ ਜੀ ਪੇੜਾ ਜਿਹਾ, ਤੇ ਉਹਦੇ ਨਾਲ ਕਮਜ਼ੋਰ ਬਹੁਤ ਹੋ ਗਈ ਜੀ ਇਹ।
ਠੀਕ ਹੈ। ਅੱਛਾ ਅੱਛਾ ਜੀ।
ਹੁਣ ਸਹੀ।
ਅੱਛਾ, ਇਹੀ ਇਕੱਲੀ ਲੀਕ ਹੈ ਨਾ ਉਹ, ਵੈਸੇ ਓਵਰਆਲ ਸਹੀ ਹੈ ਪਸ਼ੂ ਆਪਣੇ।
ਹਾਂਜੀ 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 ਇਹ ਜਿਹੜੀ ਜਿਹੜੀ ਦੀ ਮਾਂ ਦਾ, ਇਹਦਾ ਵੀਹ ਲੀਟਰ ਦੁੱਧ ਦਿੱਤਾ ਇਹਦੀ ਮਾਂ ਨੇ, ਉਹਦੀ ਧੀ ਹੈ ਜੀ ਇਹ।
ਅੱਛਾ ਅੱਛਾ, ਉਹਦੀ ਧੀ ਹੈ ਜੀ, ਠੀਕ ਹੈ।
ਹਾਂਜੀ, ਇਹ ਕੱਟੀ ਬਹੁਤ ਸੋਹਣੀ ਸੀ।
ਜਿਹੜੀ ਉਹ ਪਰਲੇ ਪਾਸੇ ਪਹਿਲੇ ਨੰਬਰ ਤੇ ਖੜੀ ਆ ਮੱਝ ਤਾਂ।
ਹਾਂਜੀ ਹਾਂਜੀ
ਅੱਛਾ, ਜਿਹੜੀ ਸਭ ਤੋਂ ਚੰਗੀ ਮੱਝ ਆ ਉਹਦੀ ਹੈ ਇਹ।
ਹਾਂਜੀ ਤੇ ਇਹ ਕੱਟੀ ਬਹੁਤ ਸੋਹਣੀ ਸੀ, ਇਹ ਤੇ ਪਤਾ ਨਹੀਂ ਇੰਨਾ ਨਿਕਲਿਆ ਜੀ ਕੋਈ, ਫਿਰ ਇਲਾਜ ਬਹੁਤ ਕਰਾਇਆ ਜੀ ਇਹਦਾ, ਤੇ ਸਹੀ ਹੈ ਜੀ।
ਠੀਕ ਹੈ ਜੀ। ਅੱਛਾ, ਠੀਕ ਹੈ। ਤੁਸੀਂ ਫਿਰ ਇਹੀ ਹੈ ਜੀ ਤੁਹਾਡੀ, ਮੰਨ ਕੇ ਚਲੋ ਗਾਂ ਜੇ ਕਿਸੇ ਨੂੰ ਸੁਨੇਹਾ ਤਾਂ ਕਹਿਣ ਦਾ ਮਤਲਬ ਇਹੀ ਹੈ ਵੀ ਮਤਲਬ ਪਾਲੀ ਦਵਾਈ ਤੇ ਟੀਕੇ ਕੰਮ ਨਹੀਂ ਕਰਦੇ, ਇਕੱਲਾ ਦੁੱਧ ਕੰਮ, ਇਕੱਲਾ ਦੁੱਧ ਕੰਮ ਕਰਦਾ ਜੀ।
ਕੱਲਾ ਦੁੱਧ ਕੰਮ ਕਰਦਾ ਜੀ, ਕੱਲਾ ਦੁੱਧ।
ਮੇਨ ਗੱਲ ਇੱਥੇ ਆ ਕੇ ਖੜਦੀ ਹੈ ਵੀ ਆਪਾਂ ਦੁੱਧ ਦਾ ਲਾਲਚ ਮਹੀਨਾ ਡੇਢ ਮਹੀਨਾ ਨਾ ਕਰੋ, ਤੁਸੀਂ ਤਾਂ ਤਿੰਨ ਮਹੀਨੇ ਪਿਆਉਣੇ, ਤਿੰਨ ਮਹੀਨੇ ਪਿਆਓ ਪੂਰਾ।
ਹਾਂਜੀ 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 ਅਸਲ ਤਾਂ ਸਹੀ ਤਾਂ ਜੀ ਤਿੰਨ ਮਹੀਨੇ ਬੱਚਿਆਂ ਨੂੰ ਦੁੱਧ ਪਿਆਇਆ ਜਾਵੇ ਨਾ, ਜਿੰਨਾ ਆਪਾਂ ਜਨਮ ਤੋਂ ਸਟਾਰਟ ਕਰਤਾ, ਤਿੰਨ ਮਹੀਨੇ ਸਹੀ ਪੂਰਾ ਦੁੱਧ ਪਿਆਇਆ ਜਾਵੇ, ਕਾਸੇ ਦੀ ਲੋੜ ਵੀ ਨਹੀਂ ਪੈਂਦੀ।
ਹਾਂ, ਕੁਛ ਨਹੀਂ ਹੁੰਦਾ, ਕਾਸੇ ਦੀ ਲੋੜ ਨਹੀਂ। ਇਹ ਗੱਲ ਜਮਾਂ ਸਹੀ ਹੈ ਜੀ। ਕਈ ਕਹਿੰਦੇ ਮੋਕ ਲੱਗੀ ਦੁੱਧ ਘਟਾ ਦਿਓ, ਕੋਈ ਮਤਲਬ ਨਹੀਂ, ਮਾਂ ਦੇ ਦੁੱਧ ਨਾਲ ਕਦੇ ਕੁਛ ਨਹੀਂ ਹੁੰਦਾ ਗਾ।
ਹਾਂਜੀ, ਕੁਛ ਨਹੀਂ ਜੀ, ਕਾਸੇ ਦੀ ਲੋੜ ਨਹੀਂ।
ਹਾਂਜੀ ਹਾਂਜੀ,
ਜਦੋਂ ਜਨਮ ਹੋ ਗਿਆ ਬੱਚੇ ਦਾ, ਉਹਨੂੰ ਬੌਲਾ ਜਿੰਨਾ ਵੀ ਪਿਆਇਆ ਜਾਂਦਾ ਪਿਆਓ ਜੀ।
ਪਿਆਓ। ਹਾਂ ਹਾਂਜੀ, ਕਦੇ ਮੋਕ ਨਹੀਂ ਲੱਗੂਗੀ।
ਉਸ ਤੋਂ ਬਾਅਦ ਜਿੰਨਾ ਆਪਾਂ ਬੌਲਾ ਪਿਆਤਾ ਜੀ, ਉਸ ਤੋਂ ਬਾਅਦ ਉਹਨੂੰ ਕਦੇ ਮੋਕ ਨਹੀਂ ਲੱਗੂ, ਕੁਛ ਨਹੀਂ ਹੋਊ। ਹਾਂਜੀ
ਹਾਂ, ਉਹਦਾ ਮਿਹਦਾ ਸਟਰੋਂਗ ਉੱਥੇ ਹੀ ਹੋ ਜਾਣਾ ਜੀ। ਸਹੀ ਗੱਲ ਆ ਤੁਹਾਡੀ।
ਹਾਂਜੀ ਹਾਂਜੀ ਚਲੋ ਕਈ ਵਾਰੀ ਹੋ ਜਾਂਦਾ ਜੀ, ਫਿਰ ਉਹਦੇ ਵਿੱਚ ਧਿਆਨ ਵੀ ਰੱਖਣਾ ਪੈਂਦਾ ਜੀ।
ਹਾਂ, ਧਿਆਨ ਵੀ ਰੱਖਣਾ ਪੈਂਦਾ।
ਇਹ ਥੋੜੀ ਹੁੰਦਾ ਦੁੱਧ ਬੰਦ ਕਰ ਦਿਓ ਜੀ, ਇੱਕ ਦੁੱਧ ਬੰਦ ਕਰ ਦਿਓ, ਇੱਕ ਮੋਕ ਲੱਗ ਗਈ, ਕਮਜ਼ੋਰ ਹੋ ਜਾਣਗੇ ਜੀ ਬਸ।
ਹਾਂ, ਦੁੱਧ ਬੰਦ ਕਰ ਦਿਓ ਜੀ, ਕਮਜ਼ੋਰ ਹੋ ਜਾਣਗੇ।
ਹਾਂਜੀ।
ਹਾਂ, ਠੀਕ ਹੈ ਜੀ, ਠੀਕ ਹੈ। ਬਾਕੀ ਇਹ ਜਿਹੜਾ ਸਪਲੀਮੈਂਟ ਪਾ ਰਹੇ ਜੋ ਫੁਬਰਾਈਟ ਪਾ ਰਹੇ ਆ ਜੀ, ਜਿਵੇਂ ਆਪਾਂ ਡਾਈਟਮੈਂਟ ਪੀ ਜਾਂ ਫੁਬਰਾਈਟ ਦੋਵੇਂ ਵਧੀਆ ਕੰਪਨੀ ਦੇ ਆ ਜੀ। ਠੀਕ ਹੈ। ਬਾਕੀ ਕਾਫ ਗਰੋਵਰ ਤੇ ਸਟਾਰਟਰ ਇਹ ਸ਼ੁਰੂ ਰੱਖਦੇ ਆ ਜੀ, ਦੁੱਧ ਮੇਨ ਆ ਜੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।